ਲੋਕ ਸਭਾ ਚੋਣਾਂ ਨੂੰ ਹੁਣ ਚੰਦ ਹੀ ਦਿਨ ਦਾ ਸਮਾਂ ਬਚਿਆ ਹੈ ਤੇ ਸਾਰੀਆਂ ਸਿਆਸੀ ਪਾਰਟੀਆਂ ਆਪਣੀ ਵਾਹ ਲਗਾ ਰਹੀਆਂ ਨੇ। ਇਸੇ ਕੜੀ ਤਹਿਤ ਹੁਣ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਨੇ ਤੇ ਲਗਾਤਾਰ ਪੰਜਾਬ ਦੇ ਵਿੱਚ ਆਪ ਉਮੀਦਵਾਰਾਂ ਦੇ ਹੱਕ 'ਚ ਰੋਡ ਸ਼ੋਅ ਕਰ ਰਹੇ ਨੇ ਤੇ ਅੱਜ ਉਹਨਾਂ ਦੇ ਵੱਲੋਂ ਜਿਹੜਾ ਫਿਰੋਜ਼ਪੁਰ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੀਤਾ ਜਾਣਾ ਹੈ। ਪਰ ਉਸ ਤੋਂ ਹੀ ਪਹਿਲਾਂ ਜੇਕਰ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ ਦੀ, ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਆਪਣੀ ਨਾਰਾਜ਼ਗੀ ਜਤਾਈ ਹੈ। ਮੁਕਤਸਰ ਸਾਹਿਬ ਦੇ ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਆਪਣੇ ਕੀਤੇ ਗਏ ਵਾਅਦਿਆਂ ਚੋਂ ਇੱਕ ਵੀ ਪੂਰਾ ਨਹੀਂ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਬਿਜਲੀ ਦਾ ਪ੍ਰਚਾਰ ਕਰ ਰਹੀ ਹੈ, ਬਿੱਲਾਂ ਦਾ ਪ੍ਰਚਾਰ ਕਰ ਰਹੀ ਹੈ, ਬਿੱਲ ਤਾਂ ਘੱਟ ਆਣੇ ਨੇ ਕਿਉਂਕਿ ਪੰਜਾਬ ਦੇ ਵਿੱਚ ਬਿਜਲੀ ਦੇ ਫਿਰ ਤੋਂ ਲੰਬੇ ਲੰਬੇ ਕੱਟ ਲੱਗਣੇ ਸ਼ੁਰੂ ਹੋ ਗਏ ਨੇ।
ਭਗਵੰਤ ਮਾਨ ਦੀ ਜਦੋਂ ਦੀ ਸਰਕਾਰ ਆਈ ਹੈ ਜੀ, ਉਦੋਂ ਦਾ ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਲੋਕਾਂ ਨੇ ਜਿਸ ਚਾਅ ਨਾਲ, ਜਿਸ ਮਕਸਦ ਨਾਲ ਭਗਵੰਤ ਸਿੰਘ ਮਾਨ ਨੂੰ ਵੋਟਾਂ ਪਾਈਆਂ ਸੀ, ਭਗਵੰਤ ਸਿੰਘ ਉਸ ਚੀਜ਼ ਤੇ ਬਿਲਕੁਲ ਖਰਾ ਨਹੀਂ ਉਤਰੇ। ਭਗਵੰਤ ਸਿੰਘ ਮਾਨ ਜਿਵੇਂ ਯੂਕਰੇਨ ਦੇ ਇੱਕ ਰਾਸ਼ਟਰਪਤੀ ਹੈ, ਉਹਨੇ ਆਪਦਾ ਦੇਸ਼ ਤਬਾਹ ਕਰਕੇ ਰੱਖਤਾ। ਭਗਵੰਤ ਸਿੰਘ ਮਾਨ ਨੇ ਸਾਡੇ ਪੰਜਾਬ ਨੂੰ ਇੱਕ ਤਬਾਹ ਖਰਾ ਕਰਕੇ ਰੱਖਤਾ ਹੈ, ਕਿਉਂਕਿ ਇਹ ਸਿਰਫ ਬੋਰਡ ਬੋਰਡ ਹੀ ਲਾ ਰਿਹਾ ਹੈ। ਇਹ ਕਹਿੰਦਾ ਸੀ ਮੈਂ 5 ਸਾਲਾਂ ਵਿੱਚ 15 ਮੈਡੀਕਲ ਖੋਲੂੰਗਾ, ਪਰ ਅੱਜ 2.5 ਸਾਲ ਹੋਣ ਦੇ ਬਾਵਜੂਦ ਵੀ ਇਹਨੇ ਪੰਜਾਬ ਦੇ ਵਿੱਚ ਇੱਕ ਮੈਡੀਕਲ ਵੀ ਨਹੀਂ ਖੋਲ੍ਹਿਆ। ਔਰ ਅੱਜ ਸਾਡੇ ਜਿਹੜੇ ਬੱਚੇ ਆ, ਉਹਨਾਂ ਦਾ ਇੰਨਾ ਭਵਿੱਖ ਨਸ਼ੇ ਤੇ ਚਿੱਟੇ ਤੇ ਲਾਤਾ ਹੈ ਕਿ ਅੱਜ ਕੱਲ੍ਹ ਕੋਈ ਵੀ ਜਿਹੜੇ ਸਰਕਾਰੀ ਮੁਲਾਜ਼ਮ ਵੀ ਜਿਹੜੇ ਆ, ਉਹਨਾਂ ਨੂੰ ਕੋਈ ਫੜਨ ਦੇ ਵਿੱਚ ਹੈ ਨਹੀਂਗਾ, ਕੋਈ ਉਹਨਾਂ ਦੀ ਰੁਚੀ ਹੈ ਨਹੀਂਗੀ। ਸਾਡੇ ਜਿਹੜੇ ਬੱਚੇ ਆ, ਉਹਨਾਂ ਦਾ ਭਵਿੱਖ ਬਹੁਤ ਖਤਰੇ ਵਿੱਚ ਹੈ। ਇਸ ਕਰਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ, ਇਹ ਵੱਧ ਤੋਂ ਵੱਧ 2-4 ਮਹੀਨੇ ਦੀ ਮਹਿਮਾਨ ਹੈ, ਇਹ ਤੋਂ ਬਾਅਦ ਇਸ ਦੀ ਛੁੱਟੀ ਹੈ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦੀ ਹਾਂ ਜੋ ਉਹਨਾਂ ਨੇ ਪੰਜਾਬ ਦੇ ਮਸਲੇ ਬਾਰੇ ਗੱਲ ਕੀਤੀ ਹੈ। ਮੈਂ ਆਪਣੇ ਸ਼ਹਿਰ ਵਾਸੀ ਤੇ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਾਂ ਬੜੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦਾ ਇੱਕ ਬੁਰਾ ਹਾਲ ਹੋਇਆ ਪਿਆ ਹੈ। ਨਸ਼ਿਆਂ ਨੂੰ ਲੈ ਲਈਏ ਜਾਂ ਬਹੁਤ ਮੁੱਦੇ ਹੈਗੇ ਆ, ਬੜੇ ਮੁੱਦੇ ਹੈ। ਤਾਂ ਸਭ ਤੋਂ ਪਹਿਲਾਂ ਕਿ ਜੋ ਪੰਜਾਬ ਸਰਕਾਰ ਨੇ ਸਾਨੂੰ ਇੱਕ ਲਾਲਚ ਦਿੱਤਾ ਸੀਗਾ ਕਿ ਅਸੀਂ ਜਿਹੜਾ ਕਿ ਉਹ ਪੈਨਸ਼ਨ ਵਾਲਾ ਸੀਗਾ, 1000 ਰੁਪਏ ਪੈਨਸ਼ਨ ਜਿਹੜੀ ਹੈ, 1000 ਸੀਗਾ ਨਾ, ਉਹ ਪੈਨਸ਼ਨ ਦਾ ਰੱਖਿਆ ਸੀ ਵੀ ਸਭ ਦੇ ਖਾਤਿਆਂ 'ਚ ਆਏਗਾ। ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ ਹੈਗੀਆਂ, ਉਹ ਸਭ ਦੇਖ ਰਹੀਆਂ ਕਿ ਉਹ ਸਾਨੂੰ ਲਾਲਚ ਜੋ ਦਿੱਤਾ ਸੀਗਾ, ਜੋ ਸਾਡਾ ਉਹਨਾਂ ਨੇ ਰੱਖਿਆ ਸੀ ਵੀ ਇਹ ਦੇਵਾਂਗੇ, ਨਹੀਂ ਦਿੱਤਾ। ਔਰ ਉਹਨਾਂ ਮੁੱਦਿਆਂ ਹੁਣ ਅੱਜ ਦੇਖੋ ਸਾਡੇ ਮੁਕਤਸਰ ਸਾਹਿਬ ਕੇਜਰੀਵਾਲ ਆ ਰਹੇ ਹੈ, ਮਾਰਕੀਟ ਨੂੰ ਬੰਦ ਕਰਾਇਆ ਜਾ ਰਿਹਾ ਹੈ, ਰੋਡ ਜਾਮ ਕੀਤੇ ਜਾ ਰਹੇ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਇੱਕ ਹਰਾਸਮੈਂਟ ਕੀਤਾ ਜਾ ਰਿਹਾ। ਲੇਕਿਨ ਜੋ ਪੰਜਾਬ ਦੇ ਮਸਲੇ, ਜੋ ਇਹਨਾਂ ਨੇ ਇਹ ਕਿਹਾ ਸੀ ਵੀ ਅਸੀਂ 4 ਘੰਟਿਆਂ ਜਾਂ 6 ਘੰਟਿਆਂ ਜਾਂ 8 ਘੰਟਿਆਂ 'ਚ ਅਸੀਂ ਪੰਜਾਬ ਨੂੰ ਬਿਲਕੁਲ ਸਹੀ ਕਰ ਦੇਵਾਂਗੇ। ਇਹਨਾਂ ਨੇ ਇਹ ਕਿਹਾ ਸੀ ਕਿ ਵੀ ਪੰਜਾਬ ਦੇ ਅੰਦਰ ਸਾਡੀ ਸਰਕਾਰ ਆਉਣ ਦਿਓ, ਪੰਜਾਬ ਦੇ ਅੰਦਰੋਂ ਜਿੰਨਾ ਵੀ ਨਸ਼ਾ ਹੈ, ਸਭ ਤੋਂ ਵੱਡਾ ਜਿਹੜਾ ਨਸ਼ਾ ਹੈ, ਇਹਨਾਂ ਨੇ ਕਿਹਾ ਸੀ ਵੀ ਅਸੀਂ ਖਤਮ ਕਰ ਦਾਂਗੇ। ਨਸ਼ੇ ਨੂੰ ਆਪਾਂ ਦੇਖੀਏ ਤਾਂ ਮੈਂ ਖੁਦ ਬ੍ਰਿਜੇਸ਼ ਗੁਪਤਾ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਦੇ ਅੰਦਰ ਇੱਕ ਟਾਈਮ ਤੇ ਮੈਂ 8-8 ਲਾਸ਼ਾਂ ਦੇ ਸੰਸਕਾਰ ਤੇ ਜਾ ਕੇ ਦੇਖਿਆ, ਅੰਦਰਲੀ ਰੂਹ ਕੰਬਦੀ ਹੈ।
ਇਹਨਾਂ ਨੇ ਸਾਨੂੰ ਵਾਅਦੇ ਕੀਤੇ ਸੀ ਵੀ ਅਸੀਂ ਨਸ਼ੇ ਨੂੰ ਖਤਮ ਕਰ ਦਾਂਗੇ। ਮਾਤਾਵਾਂ ਆਂਦੀਆਂ ਸ਼ਾਮ ਨੂੰ, ਅਸੀਂ ਇੱਕ ਮੁਹਿੰਮ ਚਲਾਈ ਹੈ ਵੀ ਜਿਹੜਾ ਪਰਿਵਾਰ ਦਾ ਬੱਚਾ ਕੋਈ ਨਸ਼ੇ ਨਾਲ ਲੱਗ ਚੁੱਕਿਆ ਹੈ, ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਅਸੀਂ ਕਹਿੰਦੇ ਪਏ ਹਾਂ, ਅਸੀਂ ਮੁਹਿੰਮ ਚਲਾਈ ਹੈ ਵੀ ਉਹ ਪਰਿਵਾਰ ਸਾਡੇ ਨਾਲ ਸੰਪਰਕ ਕਰੇ, ਅਸੀਂ ਜੋ ਵੀ ਸਾਡਾ ਖਰਚਾ ਆਏਗਾ, ਜੋ ਵੀ ਸਾਡੀ ਟੀਮ, ਅਸੀਂ ਰਲ ਮਿਲ ਕੇ ਉਹਦੇ ਪਰਿਵਾਰ ਦੀ ਅਸੀਂ ਮਦਦ ਕਰਾਂਗੇ। ਤਾਂ ਬਹੁਤ ਦੁਖਦਾਇਕ ਔਰ ਦਰਦਨਾਕ ਮਾਹੌਲ ਪੰਜਾਬ ਦੇ ਅੰਦਰ ਚੱਲ ਰਿਹਾ ਹੈ। ਔਰ ਮੈਂ ਇਹੀ ਚਾਹੂੰਗਾ ਕਿ ਜੋ ਲੋਕ ਹੈ ਸਾਡੇ ਪੰਜਾਬ ਦੇ, ਉਹ ਜਾਗੋ। ਔਰ ਅੱਜ ਇਹ ਸਾਡੇ ਘਰ ਘਰ ਵੋਟਾਂ ਮੰਗਣ ਆ ਰਹੇ ਹੈ, ਕਹਿ ਰਹੇ ਹੈ ਵੀ ਸਾਨੂੰ ਇੱਕ ਮੌਕਾ ਹੋਰ ਦਿਓ। ਅਸੀਂ ਇਹਨਾਂ ਨੂੰ ਇੱਕ ਮੌਕਾ ਦਿੱਤਾ ਸੀ ਔਰ ਉਸ ਮੌਕੇ ਦਾ ਨਤੀਜਾ ਸਾਡੇ ਸਾਹਮਣੇ ਕੀ ਆਇਆ? ਨਸ਼ਾ ਘਟਣ ਦੀ ਬਜਾਏ ਨਸ਼ਾ ਪੰਜਾਬ ਦੇ ਅੰਦਰ ਵੱਧ ਗਿਆ। ਮੈਂ ਆਪ ਸਭ ਲੋਕਾਂ ਨੂੰ, ਸਮਾਜ ਦੇ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਆਪਾਂ ਪੰਜਾਬ ਦੇ ਲੋਕਾਂ ਨੇ ਸਭ ਨੂੰ ਮੌਕਾ ਦਿੱਤੇ ਹੈ, ਕਿਸੇ ਨੂੰ ਦੋ ਮੌਕੇ ਦਿੱਤੇ, ਕਿਸੇ ਨੂੰ ਚਾਰ ਦਿੱਤੇ, ਇੱਕ ਮੌਕਾ ਇਹਨਾਂ ਨੂੰ ਦਿੱਤਾ ਹੈ।
ਦੇਖੋ, ਕਿਤੇ ਵੀ ਕੋਈ ਇੱਕ ਲੀਡਰ ਆ ਰਿਹਾ ਹੈ, ਉਹਦੇ ਵਾਸਤੇ ਦੁਕਾਨਾਂ ਬੰਦ ਕਰਵਾ ਦੇਣੀਆਂ, ਲੋਕਾਂ ਨੂੰ ਖੱਜਲ ਖੁਆਰੀ ਕਰਨੀ ਕੋਈ ਚੰਗੀ ਗੱਲ ਨਹੀਂ। ਔਰ ਫਿਰ ਦੂਸਰੀ ਗੱਲ, ਉਹ ਲੀਡਰ ਆ ਰਿਹਾ ਹੈ ਜਿਹੜਾ ਜੇਲ੍ਹ ਚੋਂ ਛੁੱਟ ਕੇ ਆਇਆ, ਪਰੋਲ ਤੇ ਆਇਆ ਹੋਇਆ ਹੈ। ਔਰ ਪਹਿਲੀ ਗੱਲ ਤਾਂ ਉਹਨੂੰ ਅਖਲਾਕੀ ਤੌਰ ਤੇ ਉਹਦਾ ਹੱਕ ਹੀ ਨਹੀਂਗਾ ਵੀ ਉਹ ਆ ਕੇ ਲੋਕਾਂ ਕੋਲੋਂ ਵੋਟਾਂ ਮੰਗੇ, ਕਿਉਂਕਿ ਕਰਪਸ਼ਨ ਕਰਕੇ, ਕਰੋੜਾਂ ਰੁਪਏ ਦੀ ਕਰਪਸ਼ਨ ਕਰਕੇ ਜਿਹੜਾ ਬੰਦਾ ਜੇਲ੍ਹ ਦੇ ਅੰਦਰ ਸੀਗਾ, ਔਰ ਇਸ ਗੱਲ ਦੇ ਉੱਤੇ ਬਿਹਾਫ ਤੇ ਵੀ ਮੈਨੂੰ ਸ਼ੂਗਰ ਹੈ ਜਾਂ ਮੈਡੀਕਲ ਬਿਹਾਫ ਦੇ ਉੱਤੇ ਜਾਂ ਝੂਠ ਦੇ ਪਲੰਦੇ ਨਾਲ ਜਿਹੜਾ ਬੰਦਾ ਪੈਰੋਲ ਲਾ ਕੇ ਬਾਹਰ ਆਇਆ ਹੈ ਔਰ ਆ ਕੇ ਉਹ ਲੋਕਾਂ ਕੋਲ ਵੋਟਾਂ ਮੰਗਦਾ ਹੈ ਔਰ ਲੋਕਾਂ ਨੂੰ ਖੱਜਲ ਖੁਆਰੀ ਕਰਦਾ, ਮੈਂ ਇਹ ਸਮਝਦਾ ਬਹੁਤ ਮੰਦਭਾਗੀ ਗੱਲ ਹੈ, ਸ਼ਰਮ ਵਾਲੀ ਗੱਲ ਹੈ। ਸੋਚਣਾ ਚਾਹੀਦਾ ਹੈ ਲੋਕਾਂ ਦੀ ਦੁਕਾਨਦਾਰੀ, ਜਿਹੜੇ ਅੱਜ ਦੁਕਾਨਦਾਰ ਜਿਹਨੇ ਸ਼ਾਮ ਨੂੰ 2-4 ਹਜ਼ਾਰ ਵਟਣਾ ਹੈ, ਉਹਦੀ ਦੁਕਾਨਦਾਰੀ ਖਰਾਬ ਕਰਕੇ ਤੇ ਆਪਾਂ ਵੀ ਲੀਡਰ ਚਮਕਾਉਂਦੇ ਹਾਂ, ਮੈਂ ਸਮਝਦਾ ਬਹੁਤ ਸ਼ਰਮ ਦੀ ਗੱਲ ਹੈ।
ਲੱਗਦਾ ਕੋਈ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਪੂਰੇ ਹੋਏ ਹੁਣ ਤੱਕ?
ਪੰਜਾਬ ਸਰਕਾਰ ਤਾਂ ਇੱਕ ਹਾਸੇ ਵਾਲੀ ਗੱਲ ਹੈ। ਜਦੋਂ ਕਿਤੇ ਮਹਿਲਾ ਨੂੰ, ਕਿਸੇ ਲੇਡੀਜ਼ ਨੂੰ ਪੁੱਛਦੇ ਹਾਂ ਆਪਾਂ ਵੀ ਮਾਤਾ ਕਿਵੇਂ ਹੈ ਕੇਜਰੀਵਾਲ ਦੀ ਸਰਕਾਰ ਦੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਇੱਕ ਮਿੰਟ 'ਚ 150 ਗਾਲ ਕੱਢ ਦਿੰਦੇ ਆ। ਕਿਉਂ ਕੱਢਦੇ ਆ? ਵੀ 1000 ਰੁਪਇਆ ਮਹਿਲਾਵਾਂ ਨੂੰ ਦੇਣਾ ਕੀਤਾ, ਮਾਤਾ ਆਏ ਪੈਸੇ? ਨਹੀਂ ਆਏ। ਮਾਤਾ ਕਹਿੰਦੀ ਇਹ ਤਾਂ ਬਹੁਤ ਜਿਹੜੇ ਝਾੜੂ ਵਾਲੇ ਨਾਲ ਤਿਨਕਾ ਤਿਨਕਾ ਕਰਦੇ ਨੇ। ਮਤਲਬ ਇੰਨੇ ਕੁ ਬੁਰਾ ਹਾਲ ਹੈ, ਲਾਅ ਐਂਡ ਆਰਡਰ the position ਇੰਨੀ ਮਾੜੀ ਹੈ ਵੀ ਇੱਕ ਗਲੀ ਦੇ ਵਿੱਚੋਂ, ਇੱਕ ਬਾਜ਼ਾਰ ਦੇ ਵਿੱਚੋਂ ਜਾਂਦੇ ਮੋਟਰਸਾਈਕਲ ਦੇ ਉੱਤੇ ਉਹਦੇ ਨਾਲ ਲੁੱਟ ਖੋਹ ਹੋ ਜਾਂਦੀ, ਉਹਦਾ ਮੋਬਾਈਲ ਖੋਹਿਆ ਜਾਂਦਾ ਹੈ। ਔਰ ਸਾਡੀ ਮਾਤਾ ਭੈਣ ਜਦੋਂ ਕਿਤੇ ਗਲੀਆਂ ਦੇ ਵਿੱਚ ਨਿਕਲਦੀ ਹੈ ਜਾਂ ਕਿਸੇ ਮਹੱਲੇ ਨਿਕਲਦੀ ਹੈ, ਤਾਂ ਉਹਦੀ ਚੈਨ ਖੋਹ ਕੇ ਲੈ ਜਾਂਦੇ ਆ, ਉਹਦੇ ਪਰਸ ਖੋਹ ਕੇ ਲੈ ਜਾਂਦੇ ਆ। ਇਹ ਹਾਲਾਤ ਪੰਜਾਬ ਦੇ ਬਣ ਗਏ ਲਾਅ ਐਂਡ ਆਰਡਰ ਦੀ। ਔਰ ਤੀਜੀ ਗੱਲ ਮੈਂ ਤੁਹਾਨੂੰ ਕਹਾਂ, ਅੱਜ ਗੈਂਗਸਟਰ ਕਿੰਨਾ ਹਾਵੀ ਹੋ ਗਿਆ ਹੈ। ਗੈਂਗਸਟਰ ਹਾਵੀ ਹੋ ਗਿਆ, ਬੈਠੇ ਬਿਠਾਏ ਫੋਨ ਆ ਜਾਂਦਾ, 25 ਲੱਖ 50 ਲੱਖ ਦੇ ਦਿਓ। ਉਹਦੇ ਵਿੱਚ ਕੀ ਹੈ? ਉਹਦੇ ਜੇ ਕਿਤੇ ਨਾ ਕਿਤੇ ਨਾਲ ਦੀ ਲੱਗਦੀ ਹੈ ਯੂਪੀ ਦੀ ਸਰਕਾਰ ਹੈ ਤਾਂ ਉੱਥੇ ਗੈਂਗਸਟਰ ਖਤਮ ਹੋ ਗਿਆ, ਔਰ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਉਹਦੇ ਪੈਰ ਪਸਾਰੇ।
ਜਿਹੜਾ ਇਹਨਾਂ ਨੇ ਕਿਹਾ ਸੀ ਨਸ਼ਾ ਖਤਮ ਕਰ ਦਾਂਗੇ ਪੰਜਾਬ ਚ ਆਉਣ ਸਾਰ, ਉਹ ਲੱਗਦਾ ਤੁਹਾਨੂੰ ਵੀ ਨਸ਼ੇ ਦਾ ਕੋਈ ਫਰਕ ਪਿਆ ਹੈਗਾ?
ਤੁਸੀਂ ਕਿਸੇ ਵੀ ਗਲੀ, ਕਿਸੇ ਮੁਹੱਲੇ 'ਚ ਜਾ ਕੇ ਵੇਖੋ, ਨਸ਼ਾ ਖਤਮ ਕਰਨਾ ਦੂਰ ਹੈ, ਨਸ਼ਾ ਇੰਨਾ ਵਧਾਤਾ। ਅੱਜ ਉਹ ਮਾਤਾ ਨੂੰ ਸਾਡੀ ਨੂੰ ਪੁੱਛੋ, ਆ ਬਜ਼ੁਰਗਾਂ ਨੂੰ ਪੁੱਛੋ, ਜਿਨ੍ਹਾਂ ਦੇ ਪਰਿਵਾਰ ਦੇ ਬੱਚੇ ਨਸ਼ੇ ਦੀ ਗ੍ਰਸਤ ਹੋ ਕੇ ਮਰ ਜਾਂਦੇ ਆ, ਔਰ ਉਹ ਨਸ਼ਾ ਕਿੱਥੋਂ ਮਿਲ ਰਿਹਾ? ਨਸ਼ਾ ਸਰਕਾਰਾਂ ਦੀ ਮਿਲੀ ਭਗਤ ਨਾਲ ਮਿਲਦਾ ਹੈ, ਔਰ ਨਸ਼ਾ ਜਿਹੜਾ ਅੱਗੇ ਨਾਲੋਂ ਵਧਿਆ ਨਹੀਂ, ਕਈ ਗੁਣਾ ਵੱਧ ਗਿਆ।
ਲੱਗਦਾ ਬਿਜਲੀ ਦੇ ਬਿੱਲ ਸੀ ਜਿਹੜੇ ਇਹ ਕਹਿ ਰਹੇ ਆ ਵੀ ਅਸੀਂ ਵੋਟਾਂ ਬਿਜਲੀ ਦੇ ਬਿੱਲ ਨੂੰ ਮਾਫ ਕੀਤੇ ਆ, ਉਹਨਾਂ ਨੂੰ ਲੈ ਕੇ ਮੰਗ ਰਹੇ ਆ, ਜਾਂ ਹੋਰ ਕੋਈ ਨੌਕਰੀਆਂ ਦੀ ਗੱਲ ਸੀ, ਲੱਗਦਾ ਕੁਛ ਵੀ ਹੋਇਆ ਹੁਣ ਤੱਕ?
ਪਹਿਲੀ ਗੱਲ ਤਾਂ ਬਿਜਲੀ ਦੀ ਇੰਨੀ ਮਾੜੀ ਸਮੱਸਿਆ ਹੈ ਵੀ ਰੋਜ਼ ਬਿਜਲੀ ਦੇ ਕੱਟ ਜਿੰਨੇ ਲੱਗ ਰਹੇ ਆ, ਬਿਜਲੀ ਇਹਨਾਂ ਕੋਲ ਹੈ ਹੀ ਨਹੀਂ। ਜਿਹੜੀ ਸਰਕਾਰ 60,000 ਰੁਪਏ ਕਰੋੜ ਦਾ, 60,000 ਕਰੋੜ ਦਾ ਕਰਜ਼ਾ ਜਿਹਨੇ ਚੜਾਤਾ ਹੋਵੇ, ਇਹਦਾ ਮਤਲਬ ਉਹ ਸਰਕਾਰ ਹੈ ਜਿਹੜੀ ਉਹ 5 ਸਾਲਾਂ 'ਚ ਕਿੱਥੋਂ ਤੱਕ ਕਰਜ਼ਾ ਪਹੁੰਚਾ ਦੂਗੀ, ਸੋਚੋ ਤੁਸੀਂ। ਦੂਜੀ ਗੱਲ ਹੈ ਕਿ ਬਿਜਲੀ ਦੀ ਪੋਜੀਸ਼ਨ ਇਹ ਹੈ ਵੀ ਜਿੰਨਾ ਮਹੱਲਿਆਂ ਗਲੀਆਂ ਜਾਂਦੇ ਰਹੋ, ਬਿਜਲੀ ਆ ਹੀ ਨਹੀਂ ਰਹੀ, ਰਾਤ ਨੂੰ ਰੋਜ਼ ਕੱਟ ਲੱਗਦੇ ਆ। ਔਰ ਰਹਿ ਗਿਆ ਬਿਜਲੀ ਦੇ ਬਿੱਲਾਂ ਦੀ ਗੱਲ। ਬਿਜਲੀ ਦੇ ਬਿੱਲਾਂ ਦੀ ਗੱਲ ਹੈ, ਤੁਸੀਂ ਪਿੰਡਾਂ ਵਾਲਿਆਂ ਨੂੰ ਪੁੱਛੋ, ਮੇਰੇ ਕੋਲ ਕੱਲ੍ਹ ਮਕਾਨ ਸਿੰਘ ਵਾਲੇ ਬੈਠੇ ਸੀਗੇ, ਉਹ ਬਿੱਲ ਲੈ ਕੇ ਆਏ 37,000, 29,000, 28,000, 27,000। ਤੇ ਮੈਂ ਕਿਹਾ ਕਿੰਨਾ ਕੁ ਕੰਮ ਹੈ ਤੁਹਾਡੇ? ਦੋ ਕੋਠੇ ਹੈ, ਦੋ ਟਿਊਬਾਂ ਤੇ ਦੋ ਪੱਖੇ ਹੈ, ਬਿੱਲ ਕਿੰਨਾ? 29,000 ਰੁਪਇਆ। ਇਹ ਜਿਹੜੇ ਝੂਠ ਮਾਰ ਕੇ ਲੋਕਾਂ ਨੂੰ ਧੋਖੇ ਦੇ ਕੇ ਸਰਕਾਰ ਆਈ ਹੈ, ਔਰ ਇਹ ਸਰਕਾਰ ਜਿਹੜੀ ਇਸ ਵੇਲੇ ਪੰਜਾਬ ਦੀ ਜਿੰਨੀ ਜਲਦੀ ਜਾਂਦੀ ਓਨਾ ਹੀ ਪੰਜਾਬ ਦਾ ਭਲਾ ਹੈ। ਇੱਥੇ ਤਾਂ ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਜਿਹੜਾ ਪੰਜਾਬ ਨੂੰ ਕੇਅਰ ਕਰ ਸਕੇ।
ਜੋ ਅੱਜ ਦੇ ਹਾਲਾਤ ਹੈ, ਪਿਛਲੇ 2 ਸਾਲਾਂ ਤੋਂ ਜੋ ਪੰਜਾਬ ਦੇ ਵਿੱਚ ਝਾੜੂ ਵਾਲਿਆਂ ਦੇ ਗੱਪ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਸਰਕਾਰ ਬਣਾਈ ਔਰ ਜਿੰਨੇ ਵਾਅਦੇ ਕੀਤੇ, ਬਿਜਲੀ ਮਾਫ ਕਰਾਂਗੇ ਲੋਕਾਂ ਨੂੰ 37 37 35 35 ਹਜ਼ਾਰ ਦੇ ਗਰੀਬ ਜਨਤਾ ਨੂੰ, ਜਿਨ੍ਹਾਂ ਦੇ ਘਰ ਵਿੱਚ ਇੱਕ ਕਮਰਾ ਔਰ ਦੋ ਟਿਊਬਾਂ, ਦੋ ਬਲਬ, ਦੋ ਪੱਖੇ ਆ, ਉਹਨਾਂ ਦੇ ਅਸੀਂ ਅੱਜ ਬਿੱਲ ਵੇਖੇ ਆ, 37 37 29 29 ਹਜ਼ਾਰ ਦੇ ਬਿੱਲ ਉਹਨਾਂ ਨੂੰ ਆਏ ਆ। ਔਰ ਇਹਨਾਂ ਨੇ ਸਭ ਤੋਂ ਵੱਡਾ ਵਾਅਦਾ ਬੀਬੀਆਂ ਨਾਲ ਕੀਤਾ ਸੀ ਕਿ ਤੁਹਾਨੂੰ ਅਸੀਂ 1-1 ਹਜ਼ਾਰ ਰੁਪਇਆ, ਸਾਡੀ ਸਰਕਾਰ ਬਣਾ ਦਿਓ ਔਰ ਅਸੀਂ ਸਰਕਾਰ ਦੀ ਸਹੁੰ ਚੁੱਕਣ ਦੇ ਪਹਿਲੇ ਮਹੀਨੇ ਤੁਹਾਡੇ ਖਾਤਿਆਂ ਦੇ ਵਿੱਚ 1-1 ਹਜ਼ਾਰ ਰੁਪਇਆ ਲਾ ਦੇਵਾਂਗੇ। ਲੇਕਿਨ ਅੱਜ 28 ਮਹੀਨੇ ਬੀਤ ਗਏ ਆ, ਕਿਸੇ ਨੂੰ 1 ਰੁਪਿਆ ਕਿਸੇ ਦੇ ਖਾਤੇ 'ਚ ਨਹੀਂ ਆਇਆ। ਔਰ ਦੂਜੇ ਨੰਬਰ ਤੇ ਸਾਡੇ ਜੋ ਪੰਜਾਬ ਦੇ ਵਿੱਚ ਝਾੜੂ ਵਾਲੇ ਸਰਕਾਰ ਬਣੀ ਹੈ ਔਰ ਚੁਟਕਲੇ ਸੁਣਾ ਸੁਣਾ ਕੇ ਜੋ ਮੁੱਖ ਮੰਤਰੀ ਬਣੇ ਹੈ, ਉਹ ਚੁਟਕਲੇ ਸਰਕਾਰ ਬਣ ਕੇ ਰਹਿ ਗਈ ਹੈ। ਕਿਉਂ ਕਿ ਜੋ ਇਹਨਾਂ ਦਾ ਕਮਾਂਡਰ ਹੈ ਉਹ ਦਿੱਲੀ ਦਾ ਕੇਜਰੀਵਾਲ, ਜਿਹੜਾ ਕਿ ਇੱਕ ਸ਼ਰਾਬ ਦੇ ਘੁਟਾਲੇ ਵਿੱਚ ਪਿਛਲੇ 1.5 ਮਹੀਨੇ ਤੋਂ ਅੰਦਰ ਜੇਲ੍ਹ ਦੇ ਵਿੱਚ ਹਵਾ ਖਾ ਰਿਹਾ ਹੈ ਔਰ ਮਿੰਨਤਾਂ ਕਰਕੇ ਬੇਲ ਲੈ ਕੇ ਸਿਰਫ ਇਲੈਕਸ਼ਨ ਦੇ 1 ਤਰੀਕ ਤੱਕ ਬੇਲ ਮਿਲੀ ਹੈ, ਉਹ 2 ਤਰੀਕ ਤੋਂ ਬਾਅਦ ਉਹਨੇ ਫਿਰ ਅੰਦਰ ਜਾਣਾ ਹੈ। ਪਰ ਜਿਹੜੇ ਹਿਸਾਬ ਨਾਲ ਉਹਨੇ ਦੋਸ਼ ਲੱਗੇ ਆ, ਕਰੋੜਾਂ ਰੁਪਈਆਂ ਦੇ ਘਪਲੇ ਹੋਏ ਆ ਸ਼ਰਾਬ ਦੇ ਸਬੰਧ ਵਿੱਚ, ਕਿਉਂਕਿ ਉਹਨਾਂ ਨੇ ਇਹ ਪਹਿਲਾਂ ਐਲਾਨ ਕੀਤਾ ਸੀ ਕਿ ਦਿੱਲੀ ਦੇ ਵਿੱਚ ਕੀ, ਅਸੀਂ ਸਾਰੇ ਪੰਜਾਬ ਦੇ ਵਿੱਚ ਵੀ ਸ਼ਰਾਬ ਦੇ ਠੇਕੇ ਬੰਦ ਕਰਾਂਗੇ। ਪਰ ਹੋਇਆ ਕੀ ਕਿ ਸ਼ਰਾਬ ਦੇ ਘਪਲੇ ਹੋਏ ਔਰ ਸ਼ਰਾਬ ਦੇ ਵਿੱਚ ਇੱਕ ਜਿਵੇਂ ਕਰਿਆਨੇ ਵਾਲੀ ਦੁਕਾਨਾਂ ਹੁੰਦੀਆਂ, ਉਹ ਕਰਿਆਨੇ ਵਾਲੀ ਦੁਕਾਨਾਂ ਦੀ ਤਰ੍ਹਾਂ ਤੇ ਦਿੱਲੀ ਦੇ ਵਿੱਚ ਸ਼ਰਾਬਾਂ ਵਿਕ ਰਹੀਆਂ ਔਰ ਇੰਨੇ ਘਪਲੇ ਹੋਏ ਆ ਕਿ ਜਨਤਾ ਇਹ ਸੋਚ ਕੇ ਹੈਰਾਨ ਹੈ ਕਿ ਅਸੀਂ ਇਹਨਾਂ ਕਿੰਨਾ ਗੱਪੀਆਂ ਦੇ ਨਾਲ ਇਹ ਸਾਡਾ ਵਾਹ ਪੈ ਗਿਆ ਔਰ ਇਹਨਾਂ ਦੇ ਗੱਪ ਸੁਣ ਕੇ ਸਰਕਾਰ ਬਣਾਈ। ਔਰ ਕੇਜਰੀਵਾਲ ਨੇ ਤੁਹਾਨੂੰ ਪਤਾ 2 ਤਰੀਕ ਫੇਰ ਅੰਦਰ ਜਾਣਾ ਹੈ, ਪਰ ਫਿਰ ਬਾਹਰ ਆਉਣ ਦੀ ਗੁੰਜਾਇਸ਼ ਨਹੀਂ। ਸਿਸੋਦੀਆ ਨੂੰ, ਉਹਦੇ ਡਿਪਟੀ ਮੁੱਖ ਮੰਤਰੀ ਨੂੰ, ਉਹਨੂੰ ਕੋਈ ਬੇਲ ਨਹੀਂ ਮਿਲੀ ਔਰ ਉਹਦੇ ਨਾਲ ਜੋ ਹੋਰ ਵੀ ਹੈ ਸੰਗੀ ਸਾਥੀ ਜੋ ਉਹਦੇ ਘਪਲੇਬਾਜ਼ ਸੀਗੇ, ਉਹਨਾਂ ਨੂੰ ਵੀ ਬੇਲਾਂ ਨਹੀਂ ਮਿਲੀਆਂ ਔਰ ਇਹਨਾਂ ਨੇ ਅੰਦਰ ਜਾਣਾ ਹੈ। ਤੇ ਅੱਜ ਤੱਕ ਜ਼ਿੰਦਗੀ ਮੇਰੇ 60 ਸਾਲ ਦੀ ਉਮਰ ਹੋ ਚੁੱਕੀ ਹੈ, 40 ਸਾਲ ਸਾਨੂੰ ਸਿਆਸਤ ਵਿੱਚ ਹੋ ਗਏ ਹੈ, ਪਰ ਅੱਜ ਤੱਕ ਕਦੇ ਨਹੀਂ ਦੇਖਿਆ ਇੱਕ ਮੁੱਖ ਮੰਤਰੀ ਜੇਲ੍ਹ 'ਚ ਬੈਠਾ ਕਵੇ ਮੈਂ ਸਰਕਾਰ ਚਲਾਊਂ।
ਜਿਹੜਾ ਬੰਦਾ ਆਪ ਕੈਦੀ ਹੈ, ਆਪ ਮੁਜਰਮ ਹੈ, ਆਪ ਜੇਲ੍ਹ ਹੈ, ਤੇ ਉਹ ਸਾਡੇ ਦੇਸ਼ ਦਾ ਕੀ ਭਲਾ ਕਰ ਸਕਦਾ?